ਸਮੈਕ ਇੱਥੇ ਤੁਸੀਂ ਲੈ ਕੇ ਆਏ, ਤੁਹਾਡਾ ਪਰਿਵਾਰ ਲੈ ਕੇ ਆਇਆ, ਤੁਹਾਡੇ ਫਾਦਰ ਸਾਹਿਬ।
ਜਿਹੜਾ ਕਾਂਗਰਸੀ ਉਮੀਦਵਾਰ ਆ ਕਰਨ ਬੁਰਜ, ਉਹਦਾ ਪਿਓ ਸਾਰੀ ਉਮਰ ਨਸ਼ੇ 'ਚ ਹੀ ਰਿਹਾ।
ਵਿਰਸਾ ਸਿੰਘ ਵਲਟੋਹਾ, ਜਿਹਨੂੰ ਸਿੱਖ ਪੰਥ ਚੋਂ ਛਾਂਗਿਆ ਗਿਆ, ਕੱਢਿਆ ਹੋਇਆ ਹੈ।
ਮਨਦੀਪ ਸਿੰਘ ਖੜੇ ਨੇ।
ਕਰਨੀ ਤੁਸੀਂ ਰਾਜਨੀਤੀ, ਆਪਾਂ ਕਿਉਂ ਆੜ ਲੈਂਦੇ ਹਾਂ ਪੰਥ ਦੀ ਜਾਂ ਗੁਰੂ ਗ੍ਰੰਥ ਸਾਹਿਬ?
ਪਰ ਬੁਰਜ ਸਾਹਿਬ, ਉਹ ਕਾਂਗਰਸ ਤੇ ਸਵਾਲ ਚੁੱਕ ਦਿੰਦੇ ਨੇ, ਉਹ ਕਹਿੰਦੇ 1984 ਦੇ ਵਿੱਚ ਕਾਂਗਰਸ ਨੇ ਦਰਬਾਰ ਸਾਹਿਬ ਤੇ ਫੌਜ ਚੜਾਈ।
ਇਹ ਕਿੱਥੇ ਦਾ ਲਾਅ ਹੈਗਾ? ਕਿਸੇ ਨੇ ਕੋਈ ਗਲਤ ਕੰਮ ਕੀਤਾ, ਉਹਦੇ ਪੋਤਰਿਆਂ ਤੱਕ ਉਹਨੂੰ ਸਜ਼ਾ ਮਿਲਣੀ ਚਾਹੀਦੀ।
ਆਮ ਆਦਮੀ ਪਾਰਟੀ, ਬੁਰਜ ਸਾਹਿਬ, ਇਹ ਕਹਿ ਰਹੀ ਹੈ ਤੁਸੀਂ ਮਾਹੌਲ ਖਰਾਬ ਕੀਤਾ। ਜਿਹੜੇ ਮਾਹੌਲ ਦੀ ਤੁਸੀਂ ਗੱਲ ਕਰ ਰਹੇ ਹੋ, ਕਹਿੰਦੇ ਗੈਂਗਸਟਰ ਤੁਹਾਡੇ ਰਾਜ ਦੇ ਵਿੱਚ ਆਏ।
ਸਾਡੇ ਸਮੇਂ ਜਦੋਂ ਗੈਂਗਸਟਰਿਜ਼ਮ ਸੀਗਾ, ਅਸੀਂ ਨੱਥ ਪਾਈ ਹੈ। ਗੈਂਗਸਟਰ ਭੁੱਲਰ ਸੀਗਾ, ਉਹਦਾ ਐਨਕਾਊਂਟਰ ਕਾਂਗਰਸ ਦੇ ਸਮੇਂ ਹੋਇਆ ਸੀ। ਗਾਊਂਡਰ ਦਾ ਐਨਕਾਊਂਟਰ ਕਾਂਗਰਸ ਸਮੇਂ ਹੋਇਆ ਸੀ। ਆਮ ਆਦਮੀ ਜਿੱਦਣ ਦੀ ਸਰਕਾਰ ਆਈ ਹੈ, ਕੋਈ ਐਸਾ ਦਿਨ ਨਹੀਂ ਸਾਡੇ ਇੱਥੇ ਜਾਂਦਾ ਤਰਨਤਾਰਨ ਜਿੱਦਣ ਗੋਲੀ ਨਾ ਚੱਲਦੀ ਹੋਵੇ।
ਗੌਂਡਰ ਤੇ ਭੁੱਲਰ ਦੀ ਤੁਸੀਂ ਗੱਲ ਕਹੀ, ਉਸ ਦੇ ਉੱਪਰ ਸਵਾਲ ਵੀ ਉਹਨਾਂ ਦੇ ਪਰਿਵਾਰਾਂ ਨੇ ਚੁੱਕੇ ਨਾ ਵੀ ਉਸ ਵੇਲੇ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਉਸ ਤਰ੍ਹਾਂ ਦਾ ਮਾਹੌਲ ਨੌਜਵਾਨਾਂ ਨੂੰ ਦਿੱਤਾ, ਨੌਕਰੀਆਂ ਨਹੀਂ ਦਿੱਤੀਆਂ, ਜਿਸ ਤੋਂ ਬਾਅਦ ਜਿਹੜਾ ਸਪੋਰਟਸਮੈਨ ਹੁੰਦਾ ਉਹ ਇਸ ਪਾਸੇ ਨੂੰ ਤੁਰੇ।